ਬੁਰਸ਼ ਤੂੰ ਕਰਦਾ ਨਹੀਂ ਹੈਗਾ, 3-3 ਫੁੱਟ ਦੂਰ ਖਲੋ ਕੇ ਮੈਨੂੰ ਤੇਰੇ ਤੋਂ ਗੱਲ ਕਰਨੀ ਪੈਂਦੀ ਏ।
ਓ ਯਾਰ, ਮਰਜ਼ੀ ਏ ਯਾਰ ਸਿਟੀ ਤੇਰੀ। ਬੰਦਾ ਮਾੜਾ ਵੀ ਨਾ ਹੋਵੇ ਯਾਰ।
ਮੇਰੀ ਕਾਹਦੀ ਮਰਜ਼ੀ? ਮਾੜੇ ਦੀ ਗੱਲ ਨਹੀਂ, ਹੁਣ ਉੱਥੇ ਜਾ ਕੇ ਅਗਲੇ ਦੇ ਲਾਗੇ ਹੋ ਕੇ ਨਾ ਬੈਠੀਂ, ذرا ਫਾਸਲੇ ਤੇ ਬੈਠੀਂ ਜਾ ਕੇ।
ਨਹੀਂ, ਬਸ ਤੂੰ ਮੈਨੂੰ ਕਿਤੇ ਚੰਗੀ ਜਿਹੀ ਨੌਕਰੀ ਤੇ ਲਵਾ ਦੇ ਮੇਰਾ ਵੀਰ।
ਚੰਗੀ ਜਿਹੀ ਨੌਕਰੀ ਮਤਲਬ ਬਰਗਰਾਂ ਦੀ ਫੈਕਟਰੀ 'ਚ ਲਵਾ ਦਾਂ ਤੈਨੂੰ ਮੈਂ ਉੱਥੇ? ਅਜੀਬ ਗੱਲਾਂ ਕਰਦਾ ਵੀ ਪਹਿਲੇ ਆਪਣੇ।
ਉਹ ਆ ਗਿਆ ਬੰਦਾ ਯਾਰ, ਮੈਨੂੰ ਵੀ।
ਹੌਲੀ ਬੋਲ, ਅਗਲਾ ਉਹ ਪਿਆ, ਆ ਜਾ।
ਪਿਆ ਬਿਮਾਰ ਹੋ।
ਚੁੱਪ ਕਰ ਜਾ, ਮੂੰਹ ਬੰਦ ਵੀ ਰੱਖੀ ਦਾ।
ਚੁੱਪ ਕਰ ਜਾ, ਅੱਬੂ ਪਏ ਤੇਰੇ ਲੰਮੇ।
ਭੌਂਕੀ ਜਾਈਂ ਕੁੱਤੇ। ਰਾਏ ਸਾਹਿਬ। ਭਾਜੀ, ਕੀ ਹੋ ਗਿਆ? ਕੋਈ ਸੁਫਨੇ 'ਚ ਡਰ ਗਏ ਹੋ? ਖੈਰ ਆ ਭਾਜੀ, ਤਬੀਅਤ ਠੀਕ ਆ?
ਫਿੱਟੇ ਮੂੰਹ ਯਾਰ, ਤੂੰ ਤੇ ਮੈਨੂੰ ਡਰਾ ਕੇ ਰੱਖ ਦਿੱਤਾ ਯਾਰ।
ਡਰਾ ਕੇ ਭਾਜੀ, ਮੈਂ ਕਿਹੜਾ, ਅੱਲਾ ਮਾਫ ਕਰੇ ਭਾਈ, ਕੋਈ ਕੁਦਰਤੀ ਲਿਬਾਸ 'ਚ ਤੁਹਾਡੇ ਸਾਹਮਣੇ ਆ ਗਏ ਆਂ। ਇੰਨਾ ਘਬਰਾ।
ਦੱਸ ਤਾਂ ਸਹੀ, ਆਉਣ ਲੱਗਾ ਯਾਰ, ਬੰਦੇ ਦੀ ਅੱਖ ਲੱਗੀ ਹੁੰਦੀ।
ਸਾਡੇ ਕੋਲ ਕਿਹੜਾ ਕੋਈ ਸੁਨੇਹਾ ਦਿੱਤਾ, ਕੋਈ ਟੈਲੀਫੋਨ ਨੰਬਰ ਦਿੱਤਾ ਸਾਨੂੰ ਭਾਜੀ ਤੁਸੀਂ?
ਆ ਕੌਣ?
ਅਸਲਾਮ ਅਲੈਕੁਮ।
ਇਹ ਯਾਰ ਆ ਆਪਣਾ।
ਵਾਲੇਕੁਮ ਸਲਾਮ। ਮੈਂ ਅੱਜ ਗਿਆ ਕੋਈ ਨਹੀਂ ਸ਼ਹਿਰ ਵਾਲੇ ਪਾਸੇ, ਤਬੀਅਤ ਜ਼ਰਾ ਠੰਡੀ ਮੱਠੀ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਇੱਥੇ ਡੇਰੇ ਤੇ ਜਾ ਕੇ ਲੰਮਾ ਪੈਣਾ। ਹਲੇ ਅੱਖ ਹੀ ਲੱਗੀ ਸੀ ਤੇ ਪਤਾ ਨਹੀਂ ਕਿੱਦਾਂ ਦੇ।
ਮੈਨੂੰ ਪਹਿਲਾਂ ਹੀ ਪਤਾ ਸੀ। ਹੈਂ?
ਭਾਈ ਬਿਮਾਰ ਨੇ?
ਉਹ ਨਹੀਂ ਨਹੀਂ, ਅੱਲਾ ਮਾਫ ਕਰੇ, ਉਹ ਆਪਣਾ ਸਕੂਨ ਨਾਲ, ਗਰਮੀਆਂ ਗਰਮੀਆਂ, ਅਗਲਾ ਸਕੂਨ ਕਰਦਾ।
ਫੀਲ ਹੋਣ।
ਫੀਲ ਤੈਨੂੰ ਕੀ ਸੇਕ ਆਉਣ ਡਿਆ ਉਹਨਾਂ ਤੋਂ?
ਤੈਨੂੰ ਆਹ ਡਰਿਪ ਲੱਗਦੀ? ਤੈਨੂੰ ਕੀ ਲੱਗਾ ਡਰਿਪ ਆ?
ਨਹੀਂ, ਨਹੀਂ।
ਮਤਲਬ ਆ ਮੇਰਾ ਮੋਬਾਈਲ ਪਿਆ ਮੇਰੇ ਲਾਗੇ, ਤੂੰ ਆਉਂਦੇ ਕੀ ਇਹਨੂੰ ਕੀ ਖਾਂਸੀ ਦਾ ਸ਼ਰਬਤ ਸਮਝਿਆ? ਬਿਮਾਰ ਮੈਂ ਕਿੱਦਾਂ ਯਾਰ? ਉੱਥੋਂ ਯਾਰ ਪਾਣੀ ਤੇ ਪਿਲਾ ਯਾਰ ਮੈਨੂੰ ਸਿਟੀ ਥੋੜ੍ਹਾ ਜਿਹਾ।
ਪਾਣੀ ਪਿਲਾ ਦੇਣੇ ਭਾਜੀ। ਪਿਆ ਕੂਲਰ ਭਰਿਆ?
ਆ ਭਰਿਆ ਅੰਦਰ।
ਮੈਂ ਲਿਆਵਾਂ।
ਕੀ ਨਾਂ ਆਪਣਾ?
ਵੀ ਠੀਕ ਨਹੀਂ ਲੱਗ ਰਹੀ ਮੈਨੂੰ ਤੁਹਾਡੀ।
ਭਾਈ, ਕੀ ਗੱਲ ਐ? ਖੈਰ ਐ? ਕਿਉਂ ਤੈਨੂੰ ਠੀਕ ਨਹੀਂ ਲੱਗ ਰਿਹਾ ਮੈਂ? ਪੱਟੀ ਬੰਨ੍ਹੀ ਐ ਮੇਰੇ?
ਮੈਨੂੰ ਪਤਾ ਨਹੀਂ, ਰਸਤੇ 'ਚ ਤਦੇ ਹੀ ਕਹਿਣ ਡਏ ਸੀ ਵੀ ਯਾਰ ਹੌਲੀ ਬੋਲੀਂ, ਚੁੱਪ।
ਤਬੀਅਤ ਠੀਕ ਨਹੀਂ ਲੱਗਦੀ ਪਈ, ਇੱਥੇ ਕਿਤੇ ਪੱਟੀ ਬੰਨ੍ਹੀ ਅੱਖ ਤੇ ਮੇਰੇ ਹੋਈ ਆ, ਮੈਂ ਤੈਨੂੰ ਐਂ ਕਰਕੇ ਲੱਭਣ ਡਿਆ। ਤੂੰ ਵਾਕਫ ਹੈ ਨਹੀਂ ਮੇਰਾ ਤੇ ਆਉਂਦੇ ਤੂੰ ਸ਼ੁਰੂ ਹੋ ਗਿਆ ਯਾਰ।
ਆ ਲਓ ਭਾਜੀ।
ਕੌਣ ਐ ਯਾਰ?
ਇਹ ਆਪਣਾ ਯਾਰ ਹੀ ਆ।
ਨਹੀਂ, ਰਸਤੇ 'ਚ ਸਿਟੀ ਤੂੰ ਮੈਨੂੰ ਕਹਿ ਰਹੀ ਸੀ ਵੀ ਹੌਲੀ ਬੋਲ, ਹੁਣ ਬੰਦਾ ਸਾਹਮਣੇ ਆ ਗਿਆ ਤੇ ਮੈਨੂੰ ਵਾਕਈ ਜੈਨੂਅਨ ਫੀਲ ਹੋ ਰਿਹਾ ਵੀ ਕੋਈ ਗੱਲ ਹੈ ਭਾਈ ਨੂੰ।
ਗੱਲ ਤੂੰ ਮਤਲਬ ਕੋਈ ਕਾਲਾ ਇਲਮ ਕਰਦਾ ਵਾ, ਤੈਨੂੰ ਬਹੁਤ ਫੀਲ ਹੋ ਗਿਆ।
ਹੌਲੀ ਉਹਨੇ ਤਾਂ ਕਿਹਾ ਵੀ ਇੱਕ ਬੰਦਾ ਸੁੱਤਾ ਪਿਆ ਐ, ਉਹਨੇ ਤੈਨੂੰ ਤਾਂ ਕਿਹਾ ਹੋਣਾ, ਤੂੰ ਬਕਵਾਸ ਹੀ ਸਮਝ ਲੈਂਦੇ ਯਾਰ।
ਸੌਰੀ ਭਾਈ।
ਸਿਆਣੇ ਕਹਿੰਦੇ ਮਰਿਆ ਸੁੱਤਾ ਇੱਕ ਬਰਾਬਰ ਹੁੰਦਾ ਵੀ ਕਰੇ।
ਨਹੀਂ, ਮੈਂ ਸੁੱਤਾ ਸੀ, ਮਰਿਆ ਨਹੀਂ ਸੀ ਮੈਂ। ਮੈਂ ਤੈਨੂੰ ਦੱਸੀ ਜਾਨਾ ਵੀ ਜ਼ਰਾ ਢਿੱਲੀ ਮੱਠੀ ਸੀ ਤਬੀਅਤ, ਮੈਂ ਨਹੀਂ ਗਿਆ ਸ਼ਹਿਰ ਨੂੰ, ਮੈਂ ਡੇਰੇ ਤੇ ਲੰਮਾ ਪੈ ਗਿਆ।
ਡੇਰਾ ਕਿੱਥੇ ਇਹਨਾਂ ਦਾ?
ਆਹ ਡੇਰਾ ਹੀ ਆ, ਹੋਰ ਕਿਤੇ ਤੂੜੀ ਵਾਲਾ ਕਮਰਾ।
ਅੱਛਾ।
ਇਹ ਡੇਰਾ ਨਹੀਂ ਲੱਗਦਾ?
ਨਹੀਂ, ਉਹ ਭਾਈ ਮੈਨੂੰ ਸਿੱਧਾ ਜਿਹਾ ਬੰਦਾ ਈ, ਅਨਪੜ੍ਹ ਬੰਦੇ।
ਮੈਂ ਮੰਜੀ ਕੇਟੂ ਪਹਾੜ ਤੇ ਡਾਹੀ ਐ। ਸੀੜ੍ਹੀ ਉੱਤੇ ਬਹਿ ਜਾ ਯਾਰ, ਤੂੰ ਭੁੰਜੇ ਬਹਿ ਗਿਆ ਯਾਰ।
ਮੈਂ ਕਿਹਾ ਯਾਰ ਜਗ੍ਹਾ ਘੱਟ ਆ।
ਉਹਨੇ ਉਰੇ ਬਹਿ ਜਾ, ਜਗ੍ਹਾ ਘੱਟ ਲੈ, 2.5 ਮਰਲੇ ਜਗ੍ਹਾ ਕਰਾ ਲਾ।
ਮੰਜਾ ਡਾਹੁਣਾ ਭਾਲੂ ਇੱਥੇ ਤੇ ਬੜਾ ਥਾਂ ਬੰਦ।
ਪਰੇ ਨੂੰ ਹੋ ਭੋਰਾ।
ਭਾਲੂ ਨਾਂ ਜੀ ਮੇਰਾ।
ਮੈਂ ਪੁੱਛਿਆ?
ਨਹੀਂ, ਨਹੀਂ, ਅਗਲੇ ਨਾਲ ਹੋਈਦਾ ਹੁੰਦਾ।
ਮੈਂ ਨਾਂ ਹੀ ਲਿਆ, ਮੈਂ ਕਿਹੜਾ ਕਹੀ ਚੁੱਕ ਕੇ ਚੱਲ ਗਿਆ ਉਹਨਾਂ ਦੀ। ਬਿਮਾਰ ਆ ਭਾਈ, ਮੰਨ ਲਾ ਯਾਰ, ਨਹੀਂ ਠੀਕ ਹੈਗਾ ਯਾਰ।
ਤੂੰ ਡਾਕਟਰ ਆ?
ਦਵਾਈ ਦਵੂਈ ਲਈ ਜੇ ਤੁਸੀਂ ਉਦਾਂ ਕੋਈ? ਵੇਖਿਆ ਹੁਣ ਅੱਖਾਂ ਦੱਸ ਰਹੀਆਂ ਵਾਂ ਯਾਰ। ਮੈਨੂੰ ਫੜਾ ਦਿਓ, ਮੈਂ ਰੱਖ ਦੇਣਾ ਥੱਲੇ ਮੈਂ।
ਆ ਜਿੱਥੇ ਕਸਾਈਆਂ ਵਾਲਾ ਫੱਟਾ ਸੀਗਾ ਪਹਿਲੇ ਮਸੀਤ ਦੇ ਨਾਲ, اوتھے ایہناں ਦਾ ਘਰ ਸੀ ਪਹਿਲੇ ਕਿਰਾਏ ਦਾ। ایہہ ਛੱਡ ਗਏ ਆ ਤੇ ਹੁਣ 2-3 ਸਾਲ ਬਾਅਦ ਦੁਬਾਰਾ ਪਿੰਡ 'ਚ ایہناں ਨੇ ਮਕਾਨ ਲੈ ਲਿਆ। ਵਿਹਲਾ ਸੀਗਾ, ਮੈਂ ਕਿਹਾ ਚੱਲ ਯਾਰ, ਮੇਰੇ ਬਥੇਰੀ ਵਾਰੀ ਨੇ ਮੈਨੂੰ ਕਿਹਾ ਕਿਤੇ ਕੰਮ ਤੇ ਲਵਾ।
ਅੱਛਾ।
ਮੈਂ ਕਿਹਾ ਰਾਏ ਸਾਹਿਬ ਕੋਲ ਚੱਲਦੇ ਆਂ, ਸ਼ਕੀਲ ਭਾਈ ਆਪਣਾ ਯਾਰ ਆ। ਮੈਂ ਕਿਹਾ ਚਲੋ ਸ਼ਹਿਰ ਸ਼ੂਹਰ ਆਉਂਦਾ ਜਾਂਦਾ, ਉਹਦਾ ਤਅੱਲਕ ਵਾਸਤਾ, ਤੈਨੂੰ ਕਹਿ ਕਵਾ ਕੇ ਕਿਤੇ ਲਵਾ ਦਿੰਦੇ ਦੁਕਾਨ ਦਕੂਨ ਤੇ।
ਕੀ ਕਰ ਲੈਨਾ ਬਾਊ?
ਮੈਂ ਜੀ ਸਭ ਕੁਛ ਕਰ ਲੈਨਾ।
ਉਹ ਸਾਰਾ ਕੁਛ ਹੀ ਕਰ ਲੇਂਦਾ, ਤੂੰ ਕਹਿਨਾ ਇੱਕ ਕੰਮ ਤੇ ਲਵਾਉਣਾ। ਇੱਕ ਬੰਦਾ ਸਾਰਾ ਕੁਛ ਕਰਨ ਦਾ ਮੂਡ 'ਚ ਆ, ਮੈਂ ਇਹਨੂੰ ਇੱਕ ਕੰਮ ਤੇ ਕਿੱਥੇ ਲਵਾ ਦਿਆਂ? ਇਹਦੇ ਮੈਨੂੰ ਲੱਛਣ ਹੀ ਲੱਗਦੇ ਕੰਮ ਕਰਨ ਦੇ।
ਭਾਜੀ ਕਰੂਗਾ, ਤੁਹਾਨੂੰ ਸ਼ਿਕਾਇਤ ਦੀ ਮੌਕਾ ਕੋਈ ਨਹੀਂ ਆਊਗਾ, ਮੇਰੀ ਗਰੰਟੀ ਆ ਹਰ ਕਿਸਮ ਦੀ।
ਮੋਟਰਸਾਈਕਲਾਂ ਦੇ?
ਹਾਂ ਜੀ, ਹਾਂ ਜੀ, ਲਵਾ ਦਿਓ ਭਾਈ।
ਮੈਂ ਤਾਂ ਕੋਈ ਅੱਗੇ ਗੱਲ ਕਹੀ ਨਹੀਂ ਵੀ ਮੋਟਰਸਾਈਕਲਾਂ ਤੇ ਕੀ। ਮੈਂ ਤੈਨੂੰ ਇਹ ਕਹਿਣਾ ਸੀ ਵੀ ਮੋਟਰਸਾਈਕਲ ਤੇ ਮੈਨੂੰ ਫਿਰਾ ਤਰਾ ਕੇ ਕਿਤੋਂ ਲਿਆ, ਪਹਿਲੇ ਵਾਕਫ ਬਣਾ ਮੈਨੂੰ ਆਪਣਾ।
ਬਿਮਾਰ ਹੋ ਤੁਸੀਂ ਭਾਈ, ਤੁਹਾਨੂੰ ਫਿਰਾ ਤਰਾ ਕੇ ਲਿਆਵਾਂ?
ਮੈਂ ਹਲੇ ਮੋਟਰਸਾਈਕਲ ਕਹੀ ਐ ਤੇ ਤੈਨੂੰ ਪਤਾ ਮੈਂ ਮੋਟਰਸਾਈਕਲ ਦਾ ਅੱਗੋਂ ਕੀ ਕਹਿਣਾ? ਚੋਰੀ ਚੁੱਕਣੀ ਆ, ਚੁੱਕ ਲਏਗਾ?
ایہناں گلاں دی وجہ توں میں تیرے نال نہیں تردا۔ توں اگلے ਦੀ ਗੱਲ نہیں سندا، ਅਗਲਾ ਬੰਦਾ ਤੇਰੇ ਫਾਇਦੇ ਦੀ گل کرن ڈیا، توں اگے اوہدی پینا۔
ਆਟੇ ਵਾਲੀ ਫੈਕਟਰੀ?
ਓਕੇ, ਲਵਾ ਦਿਓ, ਲਵਾ ਦਿਓ, ਠੀਕ ਐ।
ਨਹੀਂ, ਉੱਥੇ ਮੇਰਾ ਵਾਕਫ ਕੋਈ ਨਹੀਂ ਹੈਗਾ, ਮੈਂ ਸਿਰਫ ਜ਼ਿਹਨ 'ਚ ਲੈ ਕੇ ਆਉਨੇ ਆ, ਮੇਰਾ ਵਾਕਫ ਕੋਈ ਨਹੀਂ ਐ, ਮੈਂ ਤੈਨੂੰ ਕਿੱਦਾਂ ਲਵਾ ਦਾਂ?
ਨਹੀਂ।
ਅੱਗੋਂ ਗੱਲ ਕਰੀ ਜਾਨਾ ਫਜ਼ੂਲ, ਮਤਲਬ ਉੱਥੇ ਵਾਕਫ ਹੀ ਮੇਰਾ ਕੋਈ ਨਹੀਂ, ਮੈਂ ਤੈਨੂੰ ਉੱਥੇ ਕਿੱਥੇ ਲਵਾ ਦੇਣਾ?
ਚਲੋ, ہور کوئی تے لوا دیو ਭਾਜੀ।
ਆਹ, ਹੋਰ ਹੋਟਲ ਤੇ ਲਵਾ ਦਿਆਂ ਕਿਤੇ ਰੋਟੀ ਵਾਲੇ ਤੇ, ਆਟਾ ਗੁੰਨ ਲੇਗਾ?
ਹਾਂ ਜੀ ਭਾਈ, ਲਵਾਓ, ਬਿਸਮਿੱਲਾ।
ਆਟਾ ਗੁੰਨ ਲੇਗਾ?
ਕੁਕਿੰਗ ਬੜੀ ਅੱਛੀ ਕਰਦਾ ਭਾਜੀ ਇਹ।
ਨਹੀਂ, ਨਹੀਂ, ਉੱਥੇ ਨਹੀਂ ਮੈਂ ਲਵਾਉਣਾ।
ਅੱਛਾ।
ਇਹਦੇ ਹੱਥੋਂ ਰੋਟੀ, ਇਹਨੇ ਆਟਾ ਗੁੰਨੇਗਾ, ਇਹਦੇ ਹੱਥੋਂ ਕਿਸੇ ਨੇ ਰੋਟੀ ਨਹੀਂ ਖਾਣੀ। ਕੰਮ ਕੋਈ ਹੋਰ ਵੇਖਦੇ ਆਂ ਇਹਦੇ ਵਾਸਤੇ।
ਸਿਟੀ ਕਹਿੰਦੇ ਰੋਟੀ ਨਹੀਂ ਖਾਣੀ ਤੇਰੇ ਹੱਥ ਦੀ ਕਿਸੇ ਨੇ।
ਤੇ ਤੇਰੇ ਨੈਣ ਨਕਸ਼ ਈ ایداں دے، ਮੇਰਾ ਕੀ ਗੁਨਾਹ ਵਾ ਇਹ 'ਚ?
ਬੈਂਕ 'ਚ ਲਵਾ ਦਿਆਂ?
ਹਾਂ ਜੀ, ਹਾਂ ਜੀ, ਹਾਂ ਜੀ।
ਭਾਜੀ ਇਹ ਬੜਾ ਦਲੇਰ ਆ, ਇਹਨੂੰ ਗਾਰਡ ਦੀ ਨੌਕਰੀ ਤੇ ਲਵਾਓ।
ਬਿਸਮਿੱਲਾ, ਉਹਨਾਂ ਦੇ ਭਾਈ।
ਬੈਂਕ 'ਚ ਕੰਮ ਕਰ ਲੇਗਾ?
ਬਿਲਕੁਲ ਕੇਅਰ ਕਰਾਂਗੇ ਉੱਥੇ। ਹਾਂ ਜੀ, ਲਵਾਓ ਭਾਈ, ਲਵਾਓ।
ਮੈਨੂੰ ਨਹੀਂ ਲੱਗਦਾ ਤੂੰ ਬੈਂਕ 'ਚ ਕੰਮ ਕਰਨਾ, ਕੰਮ ਕੋਈ ਹੋਰ ਵੇਖਦੇ ਆਂ।
ਚਲੋ ਭਾਈ, ਕੀ ਹੋਇਆ?
ਨਹੀਂ, ਮੈਨੂੰ ਲੱਗਦਾ ਯਾਰ, ہن ਨਹੀਂ ਲੱਗਦਾ ਤੇ ਕੀ ਕਰੀਏ?
ਨਹੀਂ, ਨਹੀਂ ਭਾਜੀ, ਇਹਨੂੰ ਚੋਰੀ ਚਕਾਰੀ ਦੀ ਆਦਤ ਨਹੀਂ ਹੈਗੀ, ਮੈਂ ਇਹਦਾ ਗਰੰਟਡ ਹੈਗਾ ਵਾਂ।
ਰੰਗ ਦਾ ਕੰਮ ਆਉਂਦਾ?
ਹਾਂ ਜੀ, ਆਉਂਦਾ ਜੀ।
ਮੈਨੂੰ ਨਹੀਂ ਆਉਂਦਾ।
ਅੱਛਾ।
ਇਹ ਕੰਮ ਮੈਨੂੰ ਆਉਂਦਾ ਹੀ ਨਹੀਂ ਤੇ ਮੈਂ ਤੈਨੂੰ ਕਿੱਦਾਂ ਦੱਸ ਦਿਆਂ ਵੀ ਇਹ ਕਰ ਲਾ।
ਕਰਨਾ ਤੁਸੀਂ ਭਾਈ ਜੇ ਮੈਂ ਕਰਦਾ ਵਾਂ।
ਯਾਰ, ਤੂੰ ਉਹਨੂੰ ਕੰਮ ਤੇ ਲਵਾਉਣਾ ਕਿ ਉਹਦਾ ਸ਼ਾਗਿਰਦ ਪੈਣਾ ਵੀ ਤੈਨੂੰ ਨਹੀਂ ਆਉਂਦਾ? ਤੂੰ ਉਹਨੂੰ ਤਾਂ ਕੰਮ ਲਵਾ।
ਲਵਾ ਰਿਹਾ ਸੋ। ਹਾਂ, ਹੈ ਮੇਰੇ ਕੋਲ। ਇਹ ਦੱਸ ਵੀ ਡਰਾਈਵਰੀ ਆਉਂਦੀ ਤੈਨੂੰ?
ਹਾਂ ਜੀ।
ਗੱਡੀ ਚਲਾ ਲੈਨਾ?
ਮਾਸ਼ਾਅੱਲਾ, ਬਿਹਤਰੀਨ ਚਲਾ ਲਈ ਦੀ।
ਮੈਨੂੰ ਵੀ ਸਿਖਾ ਦੇ ਯਾਰ, ਮੈਨੂੰ ਗੱਡੀ ਨਹੀਂ ਆਉਂਦੀ ਚਲਾਉਣੀ।
ਚਲ।
ایہہ کتھے لے کے آیا توں مینوں؟
میں تاں کم واسطے لے کے آیا۔
نہیں، کم واسطے۔
نہیں آؤندی، جے تینوں آؤندی، مینوں نہیں آؤندی، ہن ایہدے چ کیہڑی گل آ یار؟
یار، اوہ تینوں نہیں آؤندی، اوہنوں تے آؤندی اے نا، توں اوہنوں تے لوا۔
جدوں مینوں گڈی چلاؤنی آؤندی، میرا واقف ای نہیں ہونا اوہ کوئی گڈی والا یار۔ اوتھے پکے پاسے کسے لواؤنا وی کچے پاسے لوا
پکے پاسے توں بڑا اوہنوں کتے نیو خان تے لوا دینا۔ وی کوئی پرائیویٹ دیکھ کے ٹیکسی ایہناں نوں وچارے نوں گڈی تے لوا دے۔
جی میں ویکھدا کیہدا، کیہدے جی کول رکھا دینا ایہنوں کتے کو۔ اپنا کوئی جی یاد کر کوئی جتھے۔
او میری گل سن، اوہ تیرا یار ہوندا سیگا 20-22 ਸਾਲ پرانا، کالا حمام والا۔
اوئے آہو، اوہ کالا حمام والا وا۔ اوئے آہو، اوہدا نمبر وی ہونا میرا خیال میرے مینوں پتا لگ گیا۔
بھلا کیہڑا؟ اوہ جٹاں والے چونک۔
اوہ جداں اک واری ایکسیڈنٹ ہویا سی۔
آہو، آہو، اوہی، اوہی۔
کالا۔
بندہ بیبا اوہ۔
آ لے، ایہنے فون چک لیا نا، تیرا کم دا ہو گیا بندوبست پکا۔
میں کہیا بندہ ای بہت ٹوری اے، چھڈ دے۔
چنگی تنخواہ مل۔ ہاں، السلام علیکم۔ ہاں کالے، کداں، کی حال آ؟ او یار، اک بندہ تیرے کول یار کم تے رکھاؤنا۔ کی ناں تیرا؟
بھالو بھائی نا۔
بھالو۔ آ تے کر لا، آ گل کر۔
ہیلو، کی؟ پھڑ یار۔
کی ہویا؟
اوہ گالاں کڈھی جان ڈیا یار۔
گالاں کڈھن ڈیا؟
یار، کیہدا نمبر ملا تا بھائی توں؟
دس جی۔
اوئے، ایہہ تے پولیس والے the number سی۔
گل۔
نہیں، کوئی نہیں، کم تیرا کوئی ہور لبھ لیندے آں۔ مینوں توں ایہہ دس، ورکشاپ دے کم تے لوا دیاں؟
بھائی مینوں آؤندا نہیں ہیگا ویسے۔
نہیں، نہیں، فیر رہن دے، فیر نہیں لواؤنا۔
چل۔
نہیں، نہیں۔
یار، کوئی صفائی سفوئی دے کم تے لوا دے ورکشاپ چ۔
او یار، کل ای صفائی۔
اک بندے نوں کم ای نہیں آؤندا ورکشاپ دا، توں میرے کول کاہدے لئی لے کے آیا یار؟
یار، کیہڑا کوئی ماں دے ڈھڈ چوں بندہ کم سکھ کے آؤندا، ہولی ہولی آپے ای آ جاؤگا کم اوہنوں کرنا۔
آٹے والی چکی تے۔
ہاں جی، ہاں جی، لواؤ بھائی، لواؤ۔
نہیں، نہیں، میں کہنا ایتھوں جاندے ہوئے آٹے والی چکی تے اوہ میں دے کے آیا دانے پساؤن لئی، اوہ جاندے یار ذرا گھر پہنچا دے۔
نہیں۔
یار، اوہ کھوتا وا یا تیرا ملازم آ وی تیرے آٹا چک کے تے تیرے گھر چھڈ کے آوے؟
وی تیری اک لت آ، تیریاں رالاں وگن ڈئیاں یار، توں آپ لائیاں اوتھوں۔
آہ کم کرن والے لچھن ہے ایہدے؟ ایہدی زبان دیکھدا۔
ویسے لواؤن والے تاں تیرے وی نہیں ہے۔
میں ہن کوئی دماغ چ آؤندا آ لے۔
آ گیا یاد کچھ بھائی۔
نہیں، ہن بن گئی۔
آ سرگودھے روڈ تے آ ہوزری۔
ہاں جی۔
بہت اچھی ہوزری اے۔ تے توں اک کم کرنا، سویرے 8 کو وجے دے نال نا، ریڈی شیڈی ہو کے، اچھے کپڑے پا کے، ہیں؟
ہاں جی، ہاں جی۔ جی، جی۔
مطلب ہوزری تینوں پتا اوتھے لوکی آؤندے جاندے، باہرلے لوک مال لین آؤندے آ۔
ہاں جی، ہاں جی۔
تے ویل ڈریس ہو کے تے جانا، تینوں میں ایڈریس دے دیاں گا۔
یار، ایہہ سویرے ٹائم نال اٹھ جاندا وا۔
آ تے بس ٹھیک آ، 8 وجے پورے، 1 منٹ لیٹ نہیں ہونا، توں گیٹ تے ہونا۔
نہیں، میریاں پہنچنیاں ویکھنا بھائی۔
ایہناں دے اصول سخت ہوندے بھائی، صحیح کہندے آ۔
اوتھے توں جانا تے اوتھے گارڈ ہوئے گا۔
اچھا، اچھا۔
اوہنوں گارڈ نوں دسنا کہ بھائی نے مینوں شکیل راجے نے بھیجیا۔
جی، جی۔
تے جے اوہ کہوے میں اوہنوں نہیں جاندا، ہاں جی۔ تے فیر اوہ واپس آ جائیں، مطلب اوہ میرا واقف نہیں ہیگا، فیر میں تینوں کسے ہور کم تے لوا دیواں گا۔
تے اوتھے مینوں کوئی توڑا پیا تہاڈا لین جانا میں؟
ਵੀ ਜਦੋਂ ਤੁਹਾਡਾ ਵਾਕਫ ਈ ਕੋਈ ਨਹੀਂ, اوتھے کل ای بھیجن ڈئے مینوں تسیں۔
ਯਾਰ، ਜਦੋਂ ਵਾਕਫ ਨਹੀਂ ਤੇ ਫੇਰ ਮੈਂ ਤੈਨੂੰ ਕਿੱਦਾਂ ਉੱਥੇ ਲਵਾ ਦਊਂਗਾ؟
ਨਹੀਂ ਯਾਰ, ਕੋਈ ਕੰਮ ਦੀ ਕਹਾਣੀ ਤੇ ਐਂ ਸੁਣਾਉਣਾ ਜਿਵੇਂ ਹੀਰ ਰਾਂਝਾ ਫਿਲਮ ਸ਼ੁਰੂ ਹੋਣ ਲੱਗੀ, ਇੰਜ ਤੇ ਕੱਖ ਵੀ ਨਹੀਂ ਹੁੰਦਾ ਉਹਦੇ ਵਿੱਚ। ਗੱਲ ਤੂੰ ਐਡੀ ਪੱਕੀ, ਅਗਲੇ ਨੂੰ ਦੱਸਦਾ ਵੀ ਤੂੰ ਲਵਾ ਈ ਦੇਣਾ ਕੰਮ ਤੇ ਹੁਣ ਫੜ ਕੇ।
ਨਹੀਂ, ਹੁਣ ਇੱਕ ਬੰਦਾ ਵਾਕਫ ਈ ਨਹੀਂ ਤੇ ਮੈਂ ਉੱਥੇ ਕਿੱਦਾਂ ਲਵਾ ਦਿਆਂ ਯਾਰ?
ਜੇਹੜਾ ਵਾਕਫ ਆ, ਉਹਨੂੰ ਕੱਢ ਲੈ ਬਾਹਰ।
ਵਾਕਫ والے لیاؤ تسیں، جیہڑے نہیں جاندے تہانوں، تسیں اوہناں نوں اگے کری جاندے او، دس۔
کھاد والی فیکٹری چ لگ جو؟
ہاں جی، لگ جو میں۔
بھا جی، واہی بیجی دا کم جاندا ایہہ، گھر دیاں مجھاں رہیاں۔ ہاں۔ کھاد دا کم تاں ایہنے انج کر دینا، انج۔
ہاں جی، ہاں جی۔
تے تنخواہ کنی کو؟
کوئی 50-60 ہزار تے ہونی چاہیدی بھائی۔
50-60 ہزار۔ یار، اوہ سالا میرا اک ویہلا، لوا دے یار، 50,000 ای لے دے، اوتھے لوا دے، 50-60 ہزار بہت آ۔
بھائی، میں کرنا کم۔
آ تے چل اوہ وی کر لو، دوویں رل کے روٹی اکٹھے لے کے اکٹھے بہہ کے کھا
میری گل سن، اپنے سالے نوں کیوں نہیں لوا دیندا پہلے کم تے؟ او یار، تینوں اسیں کہیا وی ایس بندے نوں کم تے لواؤنا، توں اپنی رشتے داری وچ کڈھ لینا۔ کوئی نہ کوئی تیرا تعلق نکل آؤندا، کدے رشتے دار، کدی سالا، کدی بھنوئیا۔ اچھا۔ تیری قبیلداری نہیں مکن ڈئی۔
کم، بجلی دا کم کر لوں؟
کر لوں گا جی۔
یار، گھر دے دو پکھے خراب آ، صحیح کر دے، سویرے ٹائم نال آ جا۔ میں 10 وجے تک گھر ای ہوندا۔
توں میرا کر کے اودوں دے خراب رکھے، کسے نوں دکھاؤ۔
تے تینوں کہن تے دیاں، توں کہنا آؤندا۔
دس یار۔
یار، میری گل سن۔
لے کے کتھے آیا توں مینوں؟
میری گل سن، توں میرا بھرا، اوہنوں اینے جو کم تے لواؤنا، ہاں۔ توں اوہنوں 25,000 دئی، ایہنوں ایتھے گھرے ای رکھ لے، آپ ای لے گیا، آپ ای چھڈیا، جیہڑے مرضی کم تے لا گیا۔
اچھا، ایہنوں کم تے لواؤنا وا۔
یار، جے لواؤنا تے اوہنوں صحیح طریقے نال لوا۔
کم دا ای کہن ڈیا وی مثلاً ایتھے مینوں کتے پھراؤن تراؤن لئی لے کے آیا وا۔
ریلوے تے لوا دیاں؟
ہاں جی، لوا دیو بھائی۔ آ ٹھیک اے۔
اوہ ایہدا فائدہ وا، 65 سال دی عمر تک ٹکٹ فری ہو جاندا ویسے۔
تنخواہ کنی کو ہونی چاہیدی؟
بھا جی، تنخواہ دی فکر نہ کرو، جنی لگدی ایہنوں کم تے لواؤ۔
کیوں فیر جنی مرضی، کیوں پتہ
کم تے تاں لگ جا۔
بھائی، تیرا پتہ تاں لگے تنخواہ، میں اوس حساب نال کم ویکھاں، کنی تنخواہ لے۔
60-70 ہزار ہونی چاہیدی، اینے
بھائی، 35-40 دی وی ہووے تاں تسیں لواؤ ایہنوں۔
کیوں، بچے میرے تیرے ول رہنے آ، ہیں؟ وی 35-40 وی ہووے، مکان دا کرایہ توں دینا وا۔
اوہ گھاٹا وادھا ہوؤ، میں تیرے نال ہندا لا دوں۔
لے۔
کم تے لگ توں۔
گھاٹا وادھا توں پورا کرنا ہوندا، پچھوں کر کے آؤنا سی۔
کم سٹارٹ کر توں، جیہڑا وی کم لبھدا اوہ کر لا۔
بھائی، تسیں لواؤ۔
ریلوے چ تینوں لوا دینا میں۔
جی۔
آہو، ریلوے، پر یار، ریلوے چ میں کیہنوں کہنا؟
ہاں، کیہنوں کہنا؟ اوہ تے بس ایویں وچارا کومے چ ساڈے نال گل کرن ڈیا وا۔ میں ویرے تینوں کہنے سٹیشن تے کتے سواریاں لاہن جانیاں سی میں، ہیں، وی تینوں میں سٹیشن تے لوا دیواں۔
نہیں، میرا ویرے اوتھے واقف ہے نہیں کوئی۔
اوتھے کتے راشن آیا تیرا؟
میرا واقف ای کوئی نہیں تے میں کتھے لوا دیاں یار؟
تے پچھن کیوں ڈیا جے تیرا واقف نہیں ہیگا؟
تیرا واقف نہیں ہیگا تے توں سانوں ایڈا جیہڑا پورا پاکستان گاہ کے دسیا، کتے توں ہوزری پا لینا، کتے توں ہوٹل پا لینا، کتے آٹے والی مل پا لینا، کتے چکی پا لینا، ایہہ کی آ؟
مستریاں دا کم آؤندا؟
ہاں جی، آؤندا میں۔
تے کردا کیوں نہیں یار؟
نہیں۔ وی تیرے کول اسیں لڈو کھیڈن آئے آں یار، وی کردا کیوں نہیں؟ آ تیرا مکان ڈھاہ کے دوبارہ بنا دیواں؟
ਹੈਂ? ਕੋਮੇ ਚ ਉਦੋਂ ਦਾ ਗੱਲਾਂ ਸਾਡੀਆਂ ਸੁਣਨ ਡਏ ਆ।
ਯਾਰ, ਜੇ ਤੈਨੂੰ ਆਉਂਦਾ ਕੰਮ ਤੇ ਕਰ ਫੇਰ।
ਮੇਰੀ ਗੱਲ ਸੁਣ ਭਰਾਵਾ, ਤੂੰ ਨਾ ਆਪਣਾ ਇਲਾਜ ਕਰਾ।
ਦੱਸ।
ਮੈਨੂੰ ਲਗਦਾ ਤੇਰਾ ਜ਼ਿਹਨੀ ਤਵਾਜ਼ਨ ਠੀਕ ਨਹੀਂ ਹੈਗਾ। ਤੂੰ 1 ਕਰੋੜ ਕੰਮ ਸਾਨੂੰ ਦੱਸ ਚੁੱਕਿਆ 1 ਘੰਟੇ ਦੇ ਵਿੱਚ।
ਉਹ ਸਿਟੀ ਹੁਣ ਪਤਾ ਤੇ ਲੱਗੇ ਨਾ ਵੀ ਇਹਨੂੰ ਕਿਹੜਾ ਕੰਮ ਆਉਂਦਾ ਵਾ।
ਪਤਾ ਕੀ ਮਤਲਬ ਹੁਣ?
ਲਵਾਇਆ ਕਿੰਨੇ ਕੁ ਕੰਮ, ਇੱਕ ਮਿੰਟ ਯਾਰ ਸਿਟੀ, ਕਿੰਨੇ ਕੁ ਕੰਮਾਂ ਤੇ ਲਵਾਇਆ ਤੂੰ ਵੀ ਤੈਨੂੰ ਲਾਂਭਾ ਆ ਗਿਆ ਵਾ ਵੀ ਉੱਥੋਂ ਮੁੜ ਕੇ ਆਇਆ ਨੇ ਕਰਦਾ ਕੁਛ ਨਹੀਂ ਹੈਗਾ, ਹੈਂ? ਵੀ ਕਿਸੇ ਕੰਮ ਤੇ ਮੈਂ ਲੇਟ ਪਹੁੰਚਿਆ ਵਾਂ, ਤੈਨੂੰ ਲਾਂਭਾ ਆ ਗਿਆ ਵਾ। ਕਿਸੇ ਕੰਮ ਤੇ ਮੈਂ ਕੋਈ ਸ਼ੈ ਲੈ ਕੇ ਦੌੜ ਗਿਆ, ਤੈਨੂੰ ਲਾਂਭਾ ਆ ਗਿਆ ਵਾ। ਬਸ ਕਰ ਦੇ ਯਾਰ। ਪਤਾ ਨਹੀਂ ਤੈਨੂੰ ਮੈਂ ਕਿਹਾ ਸੀ ਸਿਟੀ ਮੈਨੂੰ ਕਿਤੇ ਚੰਗੇ ਬੰਦੇ ਕੋਲ ਲੈ ਕੇ।
ਨਹੀਂ, ਗੱਲ ਤੂੰ ਸਹੀ ਕਰਦਾ ਵੀ ਉਹਨੂੰ ਤੈਨੂੰ ਸ਼ਿਕਾਇਤਾਂ ਆਈਆਂ ਵੀ ਬੰਦੇ ਨੇ ਕਿਸੇ ਦੀ ਜੇਬ ਕੱਟ ਲਈ ਕਿਸੇ ਮਜ਼ਦੂਰ ਦੀ, ਜਾਂ ਉੱਥੋਂ ਕੋਈ ਪੇਚਕਸ ਚੱਕ ਲਿਆ, ਕਿਸੇ ਦੀ ਕੌਲੀ ਚੱਕ ਲਿਆ, ਜਾਂ ਹੋਟਲ ਤੋਂ ਆਟੇ ਵਾਲਾ ਤੋੜਾ ਚੱਕ ਲਿਆ ਵੀ ਉੱਥੋਂ ਛੁੱਟੀ ਹੋ ਗਈ ਉਹਨੂੰ।
ਮੋਟਰਸਾਈਕਲ ਦੇ ਕੰਮ ਤੇ ਲਵਾ ਦਿਆਂ?
ਉਹ ਅੱਗ ਲਾ ਯਾਰ ਇਹੋ ਜਿਹੀ ਮੋਟਰਸਾਈਕਲ ਨੂੰ। ਤੂੰ ਇੱਕ ਵੀ ਕੰਮ ਤੇ ਨਹੀਂ ਲਵਾਇਆ ਉਸ ਬੰਦੇ ਨੂੰ ਹੁਣ ਤੱਕ।
ਦੱਸ ਯਾਰ, ਤੇਰੇ ਤੇ ਮੈਂ ਹੈਰਾਨਗੀ ਨਾਲ ਸੁਣ ਲੈ ਯਾਰ ਸਿਟੀ।
ਉਹ 32 ਦੰਦਾਂ ਚੋਂ ਕੱਢ ਵੀ ਆਹ ਕੰਮ ਕਰਨਾ, ਮੈਂ ਤੈਨੂੰ ਮਿੰਟ ਤੋਂ ਪਹਿਲੇ ਉੱਥੇ ਕੰਮ ਤੇ ਲਵਾ
ਦਿਆਂ। 32 ਦੰਦਾਂ ਨੇ ਸਾਰਾ ਕੁਝ ਤੇਰੇ ਅੱਗੇ ਖੋਲ ਕੇ ਰੱਖ ਦਿੱਤਾ, ਅਜੇ ਤੇਰੇ 32 ਦੰਦ ਪਿੱਛੇ ਪਏ ਆ।
32ਆਂ ਦੀ ਗੱਲ ਕਰਦਾ, ਉਹਨੇ ਤੈਨੂੰ 38ਆਂ ਤੋਂ ਦੱਸਤਾ ਵੀ ਭਾਈ ਮੈਨੂੰ ਕੰਮ ਤੇ ਲਵਾ।
ਹੈਂ, ਬੌਂਤਰ ਜੇ ਨੂੰ ਸਮਝ ਕੋਈ ਨਹੀਂ ਆਉਣ ਡਈ ਯਾਰ।
ਓ ਯਾਰ, ਤੂੰ ਮੂੰਹੋਂ ਤੇ ਇੱਕ ਵਾਰੀ ਕਹਿ ਕਿ ਮੈਂ ਫਲਾਨਾ ਕੰਮ ਕਰਨਾ।
ਓਏ ਮੂੰਹੋਂ ਹੀ ਕਹਿਣ ਨੇ, ਹੋਰ ਜੇਬੋਂ ਕਹਿਣ ਨੇ? ਦੱਸ,
ਮੂੰਹੋਂ ਹੀ ਕਹਿਣ ਡਏ, ਹੋਰ ਤੈਨੂੰ ਕੋਈ ਕਾਂ ਹੱਥ ਸੁਨੇਹਾ ਭੇਜਿਆ ਜਾਂ ਕੋਈ ਪ੍ਰੇਮ ਪੱਤਰ ਲਿਖ ਕੇ ਤੈਨੂੰ ਸੁਨੇਹਾ ਦਿੱਤਾ ਵੀ ਮੈਨੂੰ ਕੰਮ ਤੇ ਲਵਾ ਵੀ। ਅਜੀਬ ਬੰਦਾ ਯਾਰ ਤੂੰ।
ਘੰਟਾ ਹੋ ਗਿਆ ਤੈਨੂੰ ਆਏ ਨੂੰ ਬੈਠੇ, ਤੂੰ ਮੂੰਹੋਂ ਦੱਸ ਕਿ ਭਾਈ ਮੈਂ ਆਹ ਕੰਮ ਕਰਨਾ ਚਾਹੁੰਦਾ, ਮੈਨੂੰ ਇੱਥੇ ਕਿਤੇ ਲਵਾਓ।
ਮੈਂ ਆਹ ਕੰਮ ਕਰਨਾ, ਐਡੀ ਤੂੰ ਕਿਤੇ ਟਾਈ ਲਾ ਕੇ ਬੈਠਾ ਤੇ ਭਾਈ ਮੈਂ ਆਹ ਕੰਮ ਕਰਨਾ।
ਮੇਰੇ ਕੋਲ ਨਾ ਬੰਦੇ ਉਹ ਆ ਕਿ ਮੈਂ ਇੱਕ ਫੋਨ ਕਰਨਾ, ਅਗਲੇ ਨੇ ਕਹਿਣਾ ਭਾਈ ਭੇਜ ਦਿਓ, ਤੇ ਬਲਕਿ ਭੇਜੋ ਵੀ ਨਾ, ਤਨਖਾਹ ਲੈ ਲਓ।
ਆ ਜਿੰਨੇ ਕੁ ਕੰਮਾਂ ਤੇ ਤੂੰ ਪਹਿਲੇ ਲਵਾ ਲਿਆ ਨਾ, ਮੈਨੂੰ ਸਮਝ ਲੱਗ ਗਈ ਐ। ਮੇਰੇ ਘਰ ਦਿਆਂ ਨੇ 3300 ਸੈਲਰੀਆਂ ਲੈ ਲਈਆਂ ਵਾ, ਹੈਂ, ਜਿੱਥੇ ਤੂੰ ਲਵਾ ਬੈਠਾ।
ਮਠਿਆਈ ਵਾਲੀ ਦੁਕਾਨ ਤੇ ਕੰਮ ਕਰ ਲੂੰ?
ਆਹੋ, ਕਰ ਲੂੰਗਾ।
ਨਹੀਂ, ਤੂੰ ਨਹੀਂ ਕਰਨਾ।
ਕਿਉਂ, ਮੇਰੀ ਇੱਕ ਲੱਤ ਰਾਲਾਂ ਵਗਦੀਆਂ ਵਾ ਵੀ ਬਰਫੀ ਦੇ ਤੇ ਸਾਰਾ ਉਹਨਾਂ ਦਾ ਥੁੱਕ ਡਿੱਗ ਜਾਣਾ ਮੇਰਾ, ਹੈਂ?
ਕਰ ਲੂਗਾ ਉਹ ਕੰਮ, ਉਹਦੇ ਕਿਹੜਾ ਕਿਤੇ ਫੋੜੇ ਨਿਕਲੇ ਜਾਂ ਪੀਪ ਨਿਕਲਣ ਡਈ ਉਹਦੇ।
ਵੀ ਇੱਕ ਲੱਤ ਆ ਮੇਰੀ, ਮੈਂ ਟਰੇ ਪਤੀਸੇ ਦੀ ਲਿਆਉਣੀ ਤੇ ਥੱਲੇ ਸਾਰਾ ਡੁੱਲ ਜਾਣਾ ਵਾ।
ਉਹ ਕਾਣਾ ਵਾ ਵੀ ਲੂਲਾ ਵਾ ਜਾਂ ਬੋਲਾ ਵਾ ਵੀ ਉਹ ਕੰਮ ਨਹੀਂ ਹੋਣਾ, ਉਹ ਕਰੂਗਾ ਮਠਿਆਈ ਵਾਲੀ ਦੁਕਾਨ ਤੇ ਕੰਮ?
ਓ ਯਾਰ, ਮੂੰਹੋਂ ਤਾਂ ਕਵੇ ਕਿ ਇੱਕ ਵਾਰੀ ਮੈਂ ਕੰਮ
ਮੂੰਹੋਂ ਹੀ ਕਹਿਣ ਡਿਆ, ਹੁਣ ਹੱਥੋਂ ਕਹਵਾਂ ਤੈਨੂੰ, ਫੇਰ ਤੈਨੂੰ ਲੱਗ ਜੇ ਪਤਾ।
ਵੀ ਮੂੰਹੋਂ ਕਹਿਣ ਡਿਆ, ਹੋਰ ਉਹ ਕਿਤੇ ਕਾਂ ਹੱਥ ਸੁਨੇਹਾ ਭੇਜਿਆ ਜਾਂ ਉਹਨੇ ਤੈਨੂੰ ਲਵ ਲੈਟਰ ਭੇਜਿਆ ਲਿਖ ਕੇ, ਕੋਈ ਪ੍ਰੇਮ ਪੱਤਰ ਲਿਖਿਆ ਵੀ ਮੈਨੂੰ ਕੰਮ ਤੇ ਲਵਾ ਬਈ।
ਬੰਦਾ ਕਹਵੇ ਤੂੰ ਕੰਮ ਕਰਨਾ, ਆ ਕੇ ਗੂੰਗਾ ਹੋ ਕੇ ਬੈਠਾ ਵਾਂ।
ਉਹ ਕੰਮ ਹੀ ਕਰਨਾ, ਤੇਰੇ ਅੱਗੇ ਚੁੱਪ ਕਰਕੇ ਬਹਿਣਾ, ਤੂੰ ਹੀ ਦੱਸਣਾ ਵੀ ਕਿੱਥੇ ਆਹ ਕਰ ਲਾ। ਇੱਥੇ ਫੂੜੀ ਵਿਛਾ ਕੇ ਰੋਲਾ ਘੜੀ, ਆਹ ਕੰਮ ਆ, ਰੇਹੜੀ ਲੱਗੀ ਤੇ ਸੌਦਾ ਵੇਚ। ਤੇਰੇ ਕੋਲ ਚੁੱਪ ਕਰਕੇ ਬਹਿਣਾ ਜਾਂ ਤੈਨੂੰ ਆ ਕੇ ਗਾਲਾਂ ਝਿੜਕਾਂ ਕੱਢੀਏ ਅਸੀਂ?
ਡੇਰੇ ਤੇ, ایتھے ਡੇਰੇ ਤੇ ਮੱਝਾਂ ਦੀ ਟਹਿਲ ਸੇਵਾ ਕਰ ਲੇਗਾ?
ਲੈ।
ਕਰ ਲੇਗਾ?
ਆਹੋ, ਕਰ ਲਾਂਗਾ।
ਮੇਰੇ ਕੋਲ ਮੱਝਾਂ ਹੀ ਹੈ ਨਹੀਂ ਗੀਆਂ, ਮੈਂ ਹੁਣ ਤੈਨੂੰ ਕਿੱਥੋਂ
ਲਾਹਨਤ ਫੇਰ ਤੇਰੇ ਤੇ।
ਤੇ ਪੁੱਛਣ ਕਾਹਲੀ ਡਿਆ ਸੀ ਮੈਂ, ਹੈਂ?
ਤੇ ਯਾਰ ਤੂੰ ਹੁਣ ਮੂੰਹੋਂ ਬੋਲਦਾ ਨਹੀਂ ਤੇ ਮੈਂ ਤੈਨੂੰ ਪੁੱਛਣਾ ਹੀ ਹੈ ਨਾ।
ਕਿੱਦਾਂ ਬੋਲੀ ਦਾ ਮੈਨੂੰ ਇਹ ਦੱਸੀਂ ਨਾ ਜ਼ਰਾ, ਤੈਨੂੰ ਮੈਂ ਮੂੰਹੋਂ ਬੋਲ ਕੇ ਦੱਸਾਂ ਤੈਨੂੰ, ਮੂੰਹੋਂ ਕਿੱਦਾਂ ਦੱਸਾਂ ਤੈਨੂੰ? ਇਹ ਪਾਗਲ ਜਿਹਾ ਕਰੈਕ ਜਿਹੇ ਕੋਲ ਲੈ ਕੇ ਆ ਗਿਆ ਮੈਨੂੰ।
ਓ ਇੱਥੇ ਬਹਿ ਯਾਰ, ਕੰਮ ਕਰਨ ਵਾਲੀ ਤੇਰੇ।
ਮੇਰੀ ਗੱਲ ਸੁਣ ਲੈ, ਉਹ ਮੂੰਹੋਂ ਹੀ ਕਹਿਣ ਡਿਆ ਤੈਨੂੰ, ਹੋਰ ਉਹਨੇ ਕਿਤੇ ਟੇਪ 'ਚ ਕੇਸਟ ਲਾ ਕੇ ਤੈਨੂੰ ਚਲਾਈ ਆ ਵੀ ਤੈਨੂੰ ਦੱਸਣ ਡਿਆ ਕੰਮ ਤੇ ਲੱਗਣਾ ਮੈਂ।
ਯਾਰ।
ਅਜੀਬ ਬੰਦਾ ਯਾਰ ਤੂੰ।
ਤੂੰ ਇੱਕ ਵਾਰੀ ਤੇ ਮੂੰਹੋਂ ਕਹਿ ਭਾਵੇਂ ਮੈਂ।
ਕਿੰਨੇ ਕੁ ਕੰਮਾਂ ਤੋਂ ਮੈਂ ਤੈਨੂੰ ਜਵਾਬ ਦੇ ਦਿੱਤਾ ਵਾ, ਇੱਕ ਕੰਮ ਤੇ ਨਹੀਂ ਤੂੰ ਪੂਰਾ ਉਤਰਿਆ, ਹੈਂ?
ਕੰਮ ਤੇ ਨਹੀਂ।
ਪੂਰਾ ਤੈਨੂੰ ਬਾਰਡਰ ਤੇ ਲਵਾ ਦਿਆਂ, ਦੱਸ।
ਦੱਸ, ਆਹ ਬਾਰਡਰ ਲਵਾ ਲਾ, ਬਾਰਡਰ ਤੇ ਲਵਾ ਲਾ।
ਇੰਡੀਆ ਪਾਕਿਸਤਾਨ ਦਾ ਜਿਹੜਾ ਬਾਰਡਰ ਆ।
ਬਾਰਡਰ ਤੇ ਲਵਾਉਣਾ ਯਾਰ।
ਲਵਾ ਦੇ ਯਾਰ ਤੂੰ, ਉਹ ਲੱਗ ਜਾਏ, ਠੀਕ ਆ। ਮਾਹੌਲ ਉੱਥੇ VIP ਲੋਕ।
ਹਾਂ।
ਉਹਦੀ ਪੂਰੀ ਸੁਣੀ ਸਹੀ ਹੁਣ।
ਓ ਨਹੀਂ, ਕੁਛ ਨਹੀਂ ਹੁੰਦਾ, ਤੂੰ ਲੱਗ ਜਾ। ਲਵਾਓ ਭਾਜੀ।
ਗੱਲ ਕਰ, ਬਾਰਡਰ ਤੇ ਲਾਣਾ।
ਤੇ ਗੱਲ ਕਰਨ ਈ ਡਏ ਆਂ, ਅਸੀਂ ਕਿਤੇ ਸੁੱਤੇ ਆਂ ਇੱਥੇ ਵੀ ਸਾਡੇ ਤੇ।
ਭਾਜੀ, ਗੁੱਸੇ ਨੂੰ ਛੱਡੋ, ਤੁਸੀਂ ਬਾਰਡਰ ਤੇ ਲਵਾਓ।
ਆ ਨਹੀਂ ਮੂਦਾ ਨਾਈ, ਆਪਣਾ ਮੂਦਾ ਦਰਜ਼ੀ।
ਅਸਗਰ ਦਾ ਮੁੰਡਾ।
ਅਸਗਰ ਦਾ ਮੁੰਡਾ। ਅੱਛਾ। ਇਹਦੇ ਕੋਲ ਚੱਲ ਜਾ।
ਫੇਰ?
ਅੱਛਾ।
ਇਹਦੇ ਕੋਲ ਚੱਲ ਜਾ, ਉਹ ਕਮੀਜ਼ਾਂ ਨੂੰ ਬਾਰਡਰ ਲਾਉਂਦੇ ਆ, ਜਾ ਕੇ ਬਾਰਡਰ ਲਾ ਜਾ। ਜਾ ਲੱਗ ਜਾ ਬਾਰਡਰ ਤੇ।
ਦੱਸ, ਆਹ ਬਾਰਡਰ ਤੇ ਲਵਾਇਆ ਈ ਇਹਨੇ ਸਾਨੂੰ।
ਤੇ ਬਾਰਡਰ ਲਾਉਂਦਾ ਇਹਨੇ ਕਮੀਜ਼ਾਂ
ਓ ਤੇਰੀ ਲਾਸ਼ ਹੋਵੇ ਓਏ, ਬਾਰਡਰ ਤੇ ਲੱਗ ਜਾ।
ਹੁਣ ਅਸੀਂ
ਉੱਥੇ ਸਾਨੂੰ ਬਾਰਡਰ ਤੇ ਕੀ ਲੱਭਣਾ ਵਾ? ਇਹਦੇ ਘਰੋਂ ਉਹ ਕੰਮ ਕਰਨਾ ਜਿੱਥੋਂ ਸਾਨੂੰ ਕੋਈ ਪੈਸੇ ਚਾਰ ਮਿਲਣ।
ਮੈਂ ਜੇ ਤੈਨੂੰ ਕੰਮ ਦੱਸਦਾ, ਤੈਨੂੰ ਪਸੰਦ ਨਹੀਂ ਆਉਂਦਾ। ਆਪਣੇ ਮੂੰਹੋਂ ਤੂੰ ਦੱਸਦਾ ਨਹੀਂ ਤੂੰ ਕੀ ਕਰਨਾ ਐ।
ਓ ਮੂੰਹੋਂ ਤੈਨੂੰ ਕਿੰਜ ਦੱਸ ਦਵਾਂ? ਮੂੰਹੋਂ ਤੈਨੂੰ ਇੰਜ ਦੱਸ ਦਵਾਂ, ਹਾਂ, ਆਹ ਕੰਮ ਕਰਨਾ, ਆਹ ਕੰਮ ਕਰਨਾ, ਹੈਂ?
ਓ ਬਸ ਕਰ।
ਦੁਰ ਫਿੱਟੇ ਮੂੰਹ ਤੇਰੇ।
ਦੰਦੀ ਨਾ ਵੱਢ ਦਈਂ ਕਿਸੇ ਨੂੰ, ਕਿੱਡਾ ਤੇਰਾ ਮੂੰਹ ਆ।
ਦੰਦੀ ਨਾ, ਚੁੱਪ ਕਰ ਸੀ ਜੀ। ਉੱਥੋਂ ਲੈ ਕੇ ਤੁਰਿਆ ਤੂੰ ਮੈਨੂੰ, ਵਿੱਚੋਂ ਉਹਦੇ ਲਾਗੇ ਹਰਕਤ ਨਾ ਕੋਈ ਕਰੀਂ। ਮੈਂ ਮਾਰ ਕੇ ਮੁੱਕੀ ਤੇਰੇ ਨੈਣ ਨਕਸ਼ਾ ਲਾ ਦੇਵਾਂ।
ਓ ਤੇਰੇ ਫਾਇਦੇ ਵਾਸਤੇ ਲੈ ਕੇ ਆਇਆ।
ਆ ਫਾਇਦੇ ਲਈ ਘੱਟਾ ਵਾ।
ਤੇਰੇ ਕੋਲ ਬੜਾ ਕਮਿਸ਼ਨ ਲੈਣੀ ਆ ਮੈਂ।
ਜਿਹਨੇ ਕੰਮ ਕਰਨਾ ਹੁੰਦਾ ਨਾ।
ਓਏ ਕੰਮ ਜਿਹੜਾ ਵੀ ਹੁਣ ਮੂੰਹੋਂ ਨਾ ਕਹੀਂ।
ਕੰਮ ਤਾਂ ਤੇਰੇ ਵੀ ਟਕੇ ਦੇ ਨਹੀਂ ਹੈਗੇ।
ਦੱਸ।
ਗੱਲਾਂ ਕਰਦੇ ਆ ਤੁਸੀਂ। ਏਅਰਪੋਰਟ ਤੇ ਲੱਗਣਾ ਈ?
ਆਹੋ, ਲੱਗਣਾ ਈ।
ਕਿੱਦਾਂ ਲੱਗ ਜਾਏਗਾ? ਮੇਰਾ ਵਾਕਫ ਈ ਕੋਈ ਨਹੀਂ।
ਆ ਲੈ।
ਕਿੱਦਾਂ ਲੱਗ ਜਾਏਗਾ?
ਤੇਰੀ ਲਾਸ਼ ਹੋਵੇ, ਤੂੰ ਕਹਿੰਦਾ ਕਿਉਂ ਹੋਵੇ ਵੀ ਲੱਗਣਾ ਈ? ਤੂੰ ਇਹ ਕਹਿ ਵੀ ਮੇਰਾ ਕੋਈ ਭਰਾ ਵਾ, ਕੋਈ ਟਰਾਈ ਕਰ ਲਾ ਕੋਈ ਹੋਈ।
ਯਾਰ ਮੈਂ ਦੇਖ, ਮੈਂ ਆਪਣੇ ਮੂੰਹੋਂ ਕਿਹਾ ਨਾ ਏਅਰਪੋਰਟ ਤੇ ਲੱਗਣਾ।
ਆਹੋ।
ਇਹਨੇ ਤਾਂ ਨਹੀਂ ਨਾ ਮੂੰਹੋਂ ਕਿਹਾ ਵੀ ਮੈਂ ਆਹ ਕੰਮ ਕਰਨਾ।
ਤੈਨੂੰ ਮੂੰਹੋਂ ਕਿੱਦਾਂ ਕਵਾਂ, ਇੱਥੋਂ ਗਾਟਾ ਲਵਾ ਕੇ ਤੇਰੇ ਲਾਗੇ ਰੱਖ ਦੇਵਾਂ।
ਓਏ, ਉਹ ਕਹਿੰਦਾ ਵੀ ਤੂੰ ਮੂੰਹੋਂ ਇਹਨੂੰ ਏਦਾਂ ਕਹਿ, "ਭਾਜੀ ਮੈਂ ਏਅਰਪੋਰਟ ਤੇ ਏਦਾਂ ਕਹਿਣਾ।" ਤੇ ਤੂੰ ਕਹਿ ਹਾਂ ਇੱਕ ਵਾਰੀ ਯਾਰ।
ਆ ਕਹਿ ਹਾਂ ਇੱਕ ਵਾਰੀ।
ਹਾਂਜੀ ਭਾਈ, ਮੈਨੂੰ ਲਵਾਓ ਏਅਰਪੋਰਟ ਤੇ।
ਮੇਰਾ ਵਾਕਫ ਕੋਈ ਨਹੀਂ ਹੈਗਾ।
ਤੇ ਫੇਰ ਉੱਥੇ ਕਰਨ ਲਈ ਮੌਤ ਤੈਨੂੰ ਕਾਹਦੇ ਲਈ ਪਈ ਸੀ? ਹੈਂ? ਵੀ ਇੱਥੇ ਤੇ ਮੈਨੂੰ ਕਹਿ ਇੱਕ ਵਾਰੀ। ਆ ਹੁਣ ਕਹਿ, ਹੁਣ ਤੇਰੀ ਲਾਸ਼ ਹੋ ਗਈ ਆ, ਹੈਂ? ਵੀ ਤੈਨੂੰ ਘਰ ਦਾ ਫੋਨ ਆ ਗਿਆ ਵੀ ਇੱਧਰ ਆ, ਹੈਂ? ਵੀ ਜਾਂ ਤੇਰਾ ਬਾਹਰ ਕਿਤੇ ਤਅੱਲਕ ਏ, ਤੂੰ ਕਰਜ਼ਾ ਦੇਣਾ, ਬਾਹਰ ਘਰੋਂ ਨਿਕਲਣਾ ਨਹੀਂ ਹੈਗਾ ਤੂੰ।
ਓਏ, ਤੈਨੂੰ ਮੈਂ ਇੰਜ ਕੰਮ ਤੇ ਲਵਾ ਦਾਂ, ਇੰਜ।
ਮੈਂ ਕਿਹਾ ਤੂੰ ਇੰਜ ਮੈਨੂੰ ਸਾਰੇ ਕੰਮਾਂ ਤੋਂ ਜਵਾਬ ਦਵਾ ਦਿੱਤਾ ਵਾ, ਹੈਂ?
ਇੰਜ ਜਿਹੜੇ ਤੂੰ ਕੰਮ ਦਵਾਏ ਆ ਨਾ, ਯਕੀਨ ਕਰੋ, ਇੰਜ ਈ ਲੰਘਾਏ ਆ ਤੂੰ। ਗੱਲਾਂ ਬਾਤਾਂ 'ਚ ਈ ਲੰਘਾਏ ਆ। ਓ ਛੱਡ ਯਾਰ, ਤੂੰ ਮੈਨੂੰ ਬੇਇੱਜ਼ਤ ਕਰਾ ਕੇ ਰੱਖ ਤਾ ਰਾਜਾ।
ਤੰਦੂਰ ਤੇ ਲਵਾ ਦਿਆਂ, ਹੁਣ ਸੋਚ ਕੇ ਜਵਾਬ ਦੇਈਂ ਮੈਨੂੰ।
ਆਹ ਲਵਾ।
ਤੰਦੂਰ ਤੇ ਲਵਾ ਦਿਆਂ, ਮੇਰਾ ਵਾਕਫ ਹੈਗਾ।
ਆ, ਕਰ ਲਾਂਗੇ ਕੰਮ ਉੱਥੇ।
ਤੇ ਉੱਥੇ ਪਹਿਲੇ ਚਾਰ ਮੁੰਡੇ ਲੱਗੇ, ਉਹਨਾਂ ਨੂੰ ਛੁੱਟੀ ਕਰਾ ਦਈਏ।
ਤੇ ਤੈਨੂੰ ਮੈਂ
ਅਕਲ ਨਾਲ ਕੰਮ ਨਹੀਂ ਲੈਣਾ ਤੂੰ ਯਾਰ।
ਤੇ ਤੈਨੂੰ ਤੂੰ ਸੁੱਤਾ ਪਹਿਲੇ ਵੀ ਉੱਥੇ ਲੱਗੇ, ਤੂੰ ਨਾ ਮੈਨੂੰ ਪੁੱਛ, ਹੈਂ?
ਇਹਨੂੰ ਪੁੱਛ ਲਾ, ਇਹਨੇ ਮੰਡੀ ਦਾ ਕੰਮ ਕਰਨਾ, ਮੰਡੀ ਲਵਾ ਦਿਆਂ।
ਮੇਰੀ ਗੱਲ ਸੁਣ, ਮੰਡੀ ਉਹਨੂੰ ਲਵਾ, ਪਰ ਕੋਈ ਐਸੀ ਵੈਸੀ ਮੰਡੀ ਨਾ ਹੋਵੇ।
ਨਹੀਂ, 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 ਆਪਣੀ ਆਹ ਸਬਜ਼ ਮੰਡੀ 'ਚ ਮੰਡੀ ਦਾ ਕੰਮ ਆਉਂਦਾ ਈ?
ਮੰਡੀ ਦਾ ਸਾਰਾ ਈ ਕੰਮ ਜਾਣਦਾ ਮੈਂ।
ਦੱਸ ਮੈਨੂੰ ਕਿੱਦਾਂ ਕਰਨਾ।
ਐਂ ਕਰਕੇ ਟੀਂਡਿਆਂ ਦਾ ਦਾਬੜਾ ਭਰਿਆ ਵੇ ਤੇ ਪੱਲੇਦਾਰ ਕੜਾਹੀਆ ਭਰਦਾ ਵਾ।
ਹਾਂ।
ਹਾਂ।
ਤੇ ਮੋਬਾਈਲ ਬੋਲੀ ਲਾਈ, ਲਓ ਜੀ, 35, 40, 45, 50, 55, 60, 65, 70, 80, 90, 95, 100, 100, 110, 110, 110, 120, 135, 135, 140, 140।
ਇਹ ਨਹੀਂ ਕਰ ਸਕਦਾ।
ਜੈ।
ਇਹ ਨਹੀਂ ਕਰ ਸਕਦਾ।
ਯਾਰ, ਐਡਾ ਸੋਹਣਾ ਕਰਨ ਡਿਆ ਕੰਮ।
ਇਹ ਕਰ ਈ ਨਹੀਂ ਸਕਦਾ।
ਕਿਉਂ?
ਇਹਦੀ ਜ਼ਬਾਨ ਈ ਨਹੀਂ, ਇੱਕ 35 ਤੋਂ ਸ਼ੁਰੂ ਹੋਇਆ, 100, 150 ਤੱਕ ਲੈ ਗਿਆ। ਗਾਹਕ ਨੇ ਕਿੱਥੋਂ ਇੱਕ ਸੌਦਾ ਲੈਣਾ?
ਤੈਨੂੰ ਇਹ ਪਤਾ ਹੈ ਵੀ ਮੰਡੀ ਦਾ ਕੰਮ ਕਰੀਦਾ ਕਿੱਦਾਂ ਵਾ? ਹੈਂ?
ਚਵਲਾ ਕਿਸੇ
ਮੰਡੀ ਦਾ ਕੰਮ ਇੰਜ ਈ ਕਰੀਦਾ ਵਾ ਵੀ ਦਾਬੜਾ ਭਰ ਕੇ ਬੋਲੀ ਲਾਈ ਦਾ 35, 40, 45, 50, 55, ਹੋਰ ਕਿੱਦਾਂ کم کریدا وا؟
ਤੈਨੂੰ کیہڑی ਜ਼ਬਾਨ ਨਹੀਂ ਸਮਝ ਆਉਂਦੀ ਤੈਨੂੰ؟
ਨਾਮੁਰਾਦਾ ਤੂੰ ਕੈਸਾ ਬੰਦਾ، کتھوں سانوں ਚੜ੍ਹਿਆ ਲੈ ਕੇ ਤੂੰ ਸਾਨੂੰ ایہہ؟
ਨਹੀਂ، ਮੰਡੀ ਦਾ ਕੰਮ ਏਦਾਂ ਈ ਹੁੰਦਾ, ਏਦਾਂ ਈ ਬੋਲੀਆਂ ਲੱਗਦੀਆਂ ਵਾ۔
جدوں تیرا نہیں کوئی واقف، سانوں سدیا کیوں؟
35 کہہ یا 40 کہہ، 45، 50، 100، 150 تک لے کے، تیری زبان ای نہیں، اک پہلے زبان تے کنٹرول۔
اوہ کیہڑا تیری ਬੋਲੀ لاؤن ڈئے وی ਸੌਦਾ ਏਦਾਂ ਈ ਵਿਕਦਾ ہوندا۔
جتھے جیہنوں سمجھ آؤندی، اوہ نامرادا اوہناں نے اوہ لے لینا ہوندا سودا۔
میں نا منٹ چ تینوں کم تے لوا داں، صرف تیرے مونہوں کہن دی دیر آ مینوں۔
تیرے کول کم تے لگنا ای نہیں اسیں۔
اسیں تینوں مٹی نکرے لا دینا۔
نکل ایتھوں۔
مینوں کاہتوں دھکے مارنے؟ میں تاں تینوں کم تے لواؤن آیا۔
اک واری وی توں مینوں ایتھے مینوں کہیا اک واری وی کہ بھا جی میں مونہوں کہہ وی مینوں آہ کم۔
اودوں دا ستا وا توں، توں ستا سی اودوں دا۔ تینوں تیرے دے مونہوں کہن ڈیا میں۔
میں چولا تیرے کر کے اوہنوں خورے کیہڑی کیہڑی بین سنائی آ، تے توں اگے آ میری صلہ دتا اس گل دا مینوں توں۔
اوئے اینی شرم کاہدی یار، توں کیہڑا منگنا وا؟ مونہوں دس، کم چ کیہڑا لامھا ہوندا؟
تیرے کتے ہتھ ٹٹ جانا، تیرا منہ خراب ہووے۔ چلو سدھی چلیے۔
انج کم تے۔
اوئے انج تے نہ لوا توں۔ ایڈا تینوں لوایا۔
انج نکرے نہ لوا دئیے کتے تینوں۔
سانوں تاں لوانا نہ آؤندا، آپ ای کتے لگا ہونا۔
ایہہ کتے کم کرنا وی ہویا نا، میرے کول بیشک نہ آئیں، لیکن جتھے وی جائیں گا، اوہناں نوں جا کے مونہوں دسیں کی کرنا۔
تے مونہوں ای دسنا ای میں، او مونہوں ای دسنا وا میں۔ ہور کداں دس دیواں اگلے نوں؟
ایڈا توں کم تے لواؤن والا ہوندا تے ساری دیہاڑی منجے نہ توڑدا۔ او چولا کسے تھاں دیا، او پیو دا کن کھائی جانا توں۔
چلو جی، چل۔
او ویہلیا نکمیا، او کتیا ویہلیا نکمیا، او لوکاں نوں توں کہنا میں کماں تے لواؤنا۔
لوماں تے لوا داں۔
ٹکے دا کم نہیں کردا۔
لوماں تے لوا داں۔
او لعنت تیرے لواؤن دے۔ چلو سدھی۔
ایڈا توں، اوئے جا، دماغ نہ کھا میرا۔
مونہوں دسدا نہیں کرنا۔
میں کہنا بھگ جا پرے، دس دیواں میں تینوں۔
آیا سدھی چلیے۔
نہ کردا۔
چول کسے۔